ਮੇਰਾ ਨਾਂ ਜੀ ਹਰਜੀਤ ਸਿੰਘ ਹੈ ਜੀ।
ਹਾਂਜੀ ਭਾਜੀ, ਆਹ ਸਾਲ ਪਹਿਲਾਂ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਸੀ।
ਹਾਂਜੀ।
ਉਹਨੂੰ ਕਿੱਦਾਂ ਦੇਖ ਰਹੇ ਹੋ?
ਬਹੁਤ ਵਧੀਆ, ਬੜਾ ਤਗੜਾ ਹੁੰਗਾਰਾ ਮਿਲਿਆ ਉਹਨੂੰ ਤੇ ਬਹੁਤ ਅੱਗੇ ਨਾਲੋਂ ਬਹੁਤ ਨਸ਼ਾ ਘਟਿਆ ਅੱਗੇ ਨਾਲੋਂ ਬਹੁਤ ਜ਼ਿਆਦਾ, ਤੇ ਕੁਛ ਟਾਈਮ ਲੱਗੇਗਾ ਸਫਾਇਆ ਹੋਣ ਤੇ, ਪਰ ਬਹੁਤ ਜ਼ਿਆਦਾ ਫਰਕ ਪਿਆ ਹੈ।
ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੀ, ਭਾਜਪਾ ਦੇ, ਕਾਂਗਰਸ ਦੀ, ਤੇ ਉਹਨਾਂ ਦੇ ਝਮੇਲੇ ਵਿੱਚ ਤੁਹਾਡੀ ਕੀ ਰਾਏ ਆ?
ਮੇਰੀ ਰਾਏ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਚਲੋ ਹੁੰਦਾ ਤਾਂ ਉਦੋਂ ਵੀ ਆਇਆ, ਪਰ ਇਹ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਹੋਏ ਨੇ ਤੇ ਆਪਾਂ ਇਹ ਕਹਿ ਦਿੰਦੇ ਆ ਕਿ ਜੋ ਨਸ਼ਾ ਤੇ ਜੋ ਤਸਕਾ ਗੈਂਗਸਟਰਵਾਦ ਹੈ, ਇਹਨਾਂ ਨੂੰ ਠੱਲ ਪਾਈ ਜਾ ਰਹੀ ਹੈ ਤੇ ਬਹੁਤ ਵਧੀਆ ਮਾਨ ਸਾਹਿਬ ਕੰਮ ਕਰ ਰਹੇ ਨੇ ਤੇ ਵਧੀਆ ਠੀਕ ਹੈ।
ਜਿਹੜੀਆਂ ਕਿੰਨਾ ਡਿਫੈਂਸ ਕਮੇਟੀਆਂ ਬਣਾਈਆਂ ਨੇ ਯੁੱਧ ਨਸ਼ਾ ਵਿਰੁੱਧ ਵਾਸਤੇ, ਪਿੰਡ ਪਿੰਡ ਕਮੇਟੀਆਂ ਬਣੀਆਂ ਨੇ, ਉਹਨਾਂ ਬਾਰੇ ਤੁਹਾਡੀ ਕੀ ਰਾਏ ਆ?
ਹਾਂਜੀ। ਹਾਂਜੀ। ਬਹੁਤ ਵਧੀਆ ਕਮੇਟੀਆਂ ਕੰਮ ਕਰਨ ਰਹੀਆਂ, ਬਹੁਤ ਵਧੀਆ ਕੰਮ ਕਰਨ ਰਹੀਆਂ ਕਮੇਟੀਆਂ, ਤੇ ਆਉਣ ਵਾਲਾ ਸਮਾਂ ਦੱਸੇਗਾ ਭਈ ਇਹ ਕੀ ਕਰਨਾ, ਕਿਉਂਕਿ ਕਮੇਟੀਆਂ ਕੰਮ ਚੰਗਾ ਕਰਨ ਰਹੀਆਂ। ਮਾਨ ਸਾਹਿਬ ਬਹੁਤ ਵਧੀਆ ਬੜੇ ਉਤਸ਼ਾਹ ਦੇ ਨਾਲ ਕਮੇਟੀਆਂ ਵੀ ਕਰਨ ਰਹੀਆਂ ਨੇ ਤੇ ਸਰਕਾਰ ਦਾ ਵੀ ਸਾਡੇ ਤੇ ਵਧੀਆ ਪੂਰਾ ਹੱਕ ਆ, ਹੱਥ ਆ, ਤੇ ਕਰਨ ਡਏ ਆ ਸਾਰਾ ਕੁਝ, ਪਿੰਡ ਦਾ ਵੀ ਵਿਕਾਸ ਹੋਣ ਡਿਆ।
ਤੁਸੀਂ ਪੂਰੇ ਖੁਸ਼ ਹੋ?
ਹਾਂ ਜੀ, ਪੂਰੇ ਖੁਸ਼ ਹਾਂ।